ਨੂੰ ਕਵਰ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਪੁਲਿਸ, ਸਿਹਤ ਮਹਿਕਮਾ, ਸਾਰੇ ਜਿੰਨੇ ਮਹਿਕਮੇ ਆ ਗੌਰਮੈਂਟ ਦੇ, ਉਹ ਸਾਰੇ ਮਿਲ ਕੇ ਕੰਮ ਕਰ ਰਹੇ ਆ ਤੇ ਇੱਕ ਕੋਆਰਡੀਨੇਟਡ ਐਫਰਟ ਜਿਹੜਾ ਹੈਗਾ, ਪਹਿਲੀ ਵਾਰੀ ਜਿਹੜਾ ਹੈਗਾ ਉਹ ਪੱਕੇ ਇਰਾਦੇ ਦੇ ਨਾਲ ਜਿਹੜੇ ਨਸ਼ੇ ਦੇ ਤਸਕਰ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੇ ਇਲਾਜ ਦਾ ਬੰਦੋਬਸਤ ਕੀਤਾ ਜਾ ਰਿਹਾ। ਇਹਦੇ ਵਿੱਚ ਹੁਣ ਤੱਕ ਜਿਹੜਾ ਹੈਗਾ ਉਹ ਉੱਨੀ ਸੌ ਪਚਵੰਜਾ ਜਿਹੜੀਆਂ ਐਫ ਆਈ ਆਰ ਰਜਿਸਟਰਡ ਹੋਈਆਂ ਤੇ ਤਿੰਨ ਹਜ਼ਾਰ ਨੌ ਤਿੰਨ ਹਜ਼ਾਰ ਦੋ ਸੌ ਤਰਾਨਵੇਂ ਇਸ ਯੁੱਧ ਦੇ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਗਏ ਆ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਇੱਕ ਸੌ ਸੋਲਾਂ ਕਿਲੋ ਹੈਰੋਇਨ, ਚਿੱਟਾ ਜਿਹਨੂੰ ਅਸੀਂ ਕਹਿੰਦੇ ਆ, ਤੇ ਇੱਕ ਹਜ਼ਾਰ ਦੋ ਸੌ ਉਣਾਹਠ ਪੋਪੀ ਹਸਕ, ਇਸੇ ਤਰ੍ਹਾਂ ਗਾਂਜਾ ਇਕੱਤੀ ਕਿਲੋ, ਚਰਸ ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਉਹ ਗੋਲੀਆਂ, ਕੈਪਸੂਲ ਇਹ ਬਰਾਮਦ ਕੀਤੇ ਗਏ ਆ ਤੇ ਡਰੱਗ ਮਨੀ ਕੀਤੀ ਗਈ ਆ। ਤੇ ਚੁਤਾਲੀ ਜਿਹੜੇ ਹੈਗੇ ਆ ਗੈਂਗਸਟਰਸ ਉਹ ਰਿਟੈਲੀਏਟਰੀ ਫਾਇਰ ਦੇ ਵਿੱਚ ਇੰਜਰ ਹੋਏ ਆ ਔਰ ਬਤਾਲੀ ਜਿਹੜੇ ਹੈਗੇ ਆ ਬੰਦੇ ਜਿਹੜੇ ਜਿਹਨੇ ਇਹਨਾਂ ਨੇ ਇਲੀਗਲ ਪ੍ਰਾਪਰਟੀਆਂ ਜਿਨ੍ਹਾਂ ਨੇ ਬਣਾਈਆਂ ਹੋਈਆਂ ਸੀ, ਜਿਨ੍ਹਾਂ ਦੀਆਂ ਸ਼ਿਕਾਇਤਾਂ ਸੀ, ਜਿਨ੍ਹਾਂ ਤੋਂ ਲੋਕ ਬਹੁਤ ਦੁਖੀ ਸੀ ਔਰ ਦਬਦਬਾ ਸੀਗਾ ਔਰ ਗੁੰਡਾਗਰਦੀ ਕਰਦੇ ਸੀ। ਔਰ ਇਸੇ ਤਰ੍ਹਾਂ ਬਹੁਤ ਸਾਰੇ ਹੌਟ ਸਪੌਟ ਜਿਹੜੇ ਆ ਆਇਡੈਂਟੀਫਾਈ ਕੀਤੇ ਗਏ ਆ ਕਿ ਕਿੱਥੇ ਕਿੱਥੇ ਜ਼ਿਆਦਾ ਚਿੱਟੇ ਦਾ ਕੰਮ ਹੋ ਰਿਹਾ, ਨਸ਼ੇ ਦਾ ਕੰਮ ਹੋ ਰਿਹਾ। ਐਂਟੀ ਡਰੋਨ ਟੈਕਨੋਲੋਜੀ ਜਿਹੜੀ ਹੈਗੀ ਆ ਉਹ ਜਿਹੜਾ ਹੈਗਾ ਆਪਣੇ ਤਰਨ ਤਾਰਨ ਦੇ ਵਿੱਚ ਜਿਹੜੀ ਹੈਗੀ ਆ ਉੱਥੋਂ ਉਹਦੀ ਸ਼ੁਰੂਆਤ ਕੀਤੀ ਗਈ ਆ। ਇਸੇ ਤਰ੍ਹਾਂ ਜੇ ਮੈਂ ਜਿਹੜਾ ਮੇਰਾ ਮੇਨ ਮਕਸਦ ਹੈਗਾ, ਜਿਹੜਾ ਮੇਰਾ ਮੈਂਡੇਟ ਹੈ ਉਹ ਸਿਹਤ ਮਹਿਕਮੇ ਦਾ, ਜੇ ਮੈਂ ਉਹਦੀ ਗੱਲ ਕਰਾਂ ਤਾਂ ਅਸੀਂ ਸਾਰੀਆਂ ਜਿੰਨੀਆਂ ਦਵਾਈਆਂ, ਜਿੰਨੇ ਸਾਡੇ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬਿਲਿਟੇਸ਼ਨ ਸੈਂਟਰ ਹੈ, ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਸਾਰੇ ਅਰੇਂਜਮੈਂਟ ਕਰਕੇ ਜਿਹੜਾ ਯੁੱਧ ਹੈ ਫਿਰ ਇਹ ਸ਼ੁਰੂ ਕੀਤਾ ਗਿਆ। ਔਰ ਜਿਸ ਤਰ੍ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਇੱਕ ਕੈਂਪੇਨ ਸ਼ੁਰੂ ਕਰਨ ਜਾ ਰਹੇ ਹਾਂ ਪਹਿਲੀ ਅਪ੍ਰੈਲ ਤੋਂ, ਜਿਹਦੇ ਵਿੱਚ ਹਰ ਪਿੰਡ ਦੇ ਵਿੱਚ ਕਮੇਟੀਆਂ ਬਣਾਈਆਂ ਜਾ ਰਹੀਆਂ ਔਰ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਅਸੀਂ ਸਿਹਤ ਕਮੇਟੀਆਂ ਬਣਾਤੀਆਂ, ਜਿਹਦੇ ਪੰਦਰਾਂ ਪੰਦਰਾਂ ਮੈਂਬਰ ਹੈ, ਜਿਹੜੇ ਕਿ ਲੋਕਾਂ ਦੀ ਸਿਹਤ ਦਾ ਧਿਆਨ ਵੀ ਰੱਖਣਗੇ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ ਵੀ ਬਣਾਉਣਗੇ। ਉਹਦੇ ਵਿੱਚ ਖਾਸ ਕਰਕੇ ਔਰਤਾਂ ਦੀ ਔਰ ਜਿਹੜੇ ਕੋਈ ਰਿਟਾਇਰਡ ਆਰਮੀ ਆਫੀਸਰ ਹੈ ਜਾਂ ਕੋਈ ਟੀਚਰ ਹੈ, ਜਿਹੜੇ ਅੱਛਾ ਐਨ ਜੀ ਓਜ਼ ਕੰਮ ਕਰਦੇ ਆ, ਉਹਨਾਂ ਸਾਰਿਆਂ ਨੂੰ ਇਹਦੇ ਮੈਂਬਰ ਬਣਾਇਆ ਜਾ ਰਿਹਾ। ਔਰ ਪੰਜਾਬ ਦੇ ਵਿੱਚ ਛੱਤੀ ਸਰਕਾਰੀ ਤੇ ਇੱਕ ਸੌ ਸਤੱਤਰ ਜਿਹੜੇ ਪ੍ਰਾਈਵੇਟ ਆ ਉਹ ਡੀ ਐਡਿਕਸ਼ਨ ਸੈਂਟਰ ਹੈ, ਛੇ ਸੌ ਛਪੰਜਾ ਸਰਕਾਰੀ ਤੇ ਇੱਕ ਹਜ਼ਾਰ ਛੇ ਜਿਹੜੇ ਉਹਨਾਂ 'ਚ ਡੀ ਐਡਿਕਸ਼ਨ ਦੇ ਬੈੱਡਸ ਆ, ਜਿਹੜੇ ਕਿ ਪਹਿਲਾਂ ਉਹਦੀ ਆਕੂਪੈਂਸੀ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਸੀ, ਬਟ ਹੁਣ ਜਦੋਂ ਦਾ ਯੁੱਧ ਨਸ਼ੇ ਵਿਰੁੱਧ ਸ਼ੁਰੂ ਹੋਇਆ ਉਹਨਾਂ ਦੀ ਆਕੂਪੈਂਸੀ ਪੰਜਾਹ ਪਰਸੈਂਟ ਤੋਂ ਉੱਪਰ ਹੈ ਔਰ ਕਈ ਜਗ੍ਹਾ 'ਤੇ ਤਾਂ ਸੱਤਰ ਅੱਸੀ ਪਰਸੈਂਟ 'ਤੇ ਪਹੁੰਚ ਗਈ ਆ। ਕਿਉਂਕਿ ਹੁਣ ਜਿਹੜੇ ਪੁਲਿਸ ਵਾਲੇ ਆ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਜੇਲ੍ਹਾਂ 'ਚ ਭੇਜਣ ਦੀ ਬਜਾਏ ਸਾਡੇ ਡੀ ਐਡਿਕਸ਼ਨ ਸੈਂਟਰ ਵਿੱਚ ਭੇਜ ਰਹੇ ਆ। ਔਰ ਮਾਨਯੋਗ ਅਦਾਲਤ ਨੇ ਵੀ ਇਹ ਕਿਹਾ ਵੀ ਜਿਹੜੇ ਚੌਂਹਠ ਏ ਦੇ ਵਿੱਚ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਹਸਪਤਾਲਾਂ 'ਚ ਭੇਜਿਆ ਜਾਵੇ, ਉਹਨਾਂ ਦੀ ਡੀ ਐਡਿਕਸ਼ਨ ਹੋ ਰਹੀ ਹੈ।
ਇਸੇ ਤਰ੍ਹਾਂ ਜਿਹੜੇ ਅੱਠ ਸੌ ਛਪੰਜਾ ਬੈੱਡ ਉੱਨੀ ਸੈਂਟਰ ਜਿਹੜੇ ਸਰਕਾਰੀ ਹੈ ਔਰ ਤੇਈ ਸੌ ਬੈੱਡ ਜਿਹੜੇ ਹੈਗੇ ਆ, ਉਹ ਇੱਕ ਸੌ ਬਹੱਤਰ ਜਿਹੜੇ ਪ੍ਰਾਈਵੇਟ ਸੈਂਟਰ ਆ, ਉਹਨਾਂ ਦੇ ਵਿੱਚ ਜਿਹੜੇ ਰੀਹੈਬ ਹੈ, ਜਿਹਨੂੰ ਰੀਹੈਬਿਲਿਟੇਸ਼ਨ ਕਹਿੰਦੇ ਆ। ਔਰ ਇੱਕ ਨਵਾਂ ਜਿਹੜਾ ਅਸੀਂ ਉਪਰਾਲਾ ਹੋਰ ਕਰ ਰਹੇ ਹਾਂ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੇ ਨਾਲ, ਜੋ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਕੋਲ ਹੈ ਮਹਿਕਮਾ, ਔਰ ਇਸ ਤੋਂ ਸਿਵਾਏ ਨਵੇਂ ਕਾਉਂਸਲਰਸ ਔਰ ਜਿੰਨੇ ਸਾਡੇ ਸਕੂਲ ਹੈਲਥ ਦੇ ਵਿੱਚ ਦੋ ਸੌ ਪਚਾਨਵੇਂ ਆਰ ਬੀ ਐਸ ਕੇ ਦੇ ਵਿੱਚ ਜਿਹੜੇ ਆਯੁਰਵੈਦਿਕ ਮੈਡੀਕਲ ਅਫਸਰ ਹੈ, ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ ਹੈ। ਤੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈ, ਜਿਹੜੇ ਸਾਡੇ ਓਟ ਸੈਂਟਰ ਹੈ, ਉੱਥੇ ਘੱਟੋ ਘੱਟ ਅਸੀਂ ਇੱਕ ਮੈਡੀਕਲ ਅਫਸਰ ਨੂੰ ਟ੍ਰੇਨਿੰਗ ਦੇ ਕੇ, ਤਾਂ ਕਿ ਉਹ ਉਹਨੂੰ ਡੀ ਐਡਿਕਸ਼ਨ ਦਾ ਉਹਨੂੰ ਆਈਡੀਆ ਹੋਵੇ, ਉਹਨੂੰ ਟ੍ਰੇਨਿੰਗ ਦੇ ਕੇ। ਇਸ ਤੋਂ ਸਿਵਾਏ ਅਸੀਂ ਹਰ ਦੋ ਹਫ਼ਤੇ ਦੇ ਵਿੱਚ ਪੰਜਾਹ ਬੰਦੇ, ਜਿਹਦੇ ਵਿੱਚ ਡਾਕਟਰ, ਨਰਸਸ, ਕਾਉਂਸਲਰ ਹੋਣਗੇ, ਉਹਨਾਂ ਨੂੰ All India Institute of Medical Sciences, ਉਹਨਾਂ ਨਾਲ ਸਾਡਾ ਹੋ ਗਿਆ ਸਾਰਾ, ਉਹਨਾਂ ਨੇ ਸਾਰਾ ਅਰੇਂਜਮੈਂਟ ਹੋ ਗਿਆ ਜੀ। ਉੱਥੋਂ ਅਟ ਅਤੁਲ ਅੰਬੇਡਕਰ ਜੀ ਸਾਡੇ ਕੰਸਲਟੈਂਟ ਵੀ ਆ, ਸਾਨੂੰ ਐਡਵਾਈਸ ਵੀ ਕਰਦੇ ਆ ਔਰ ਉਹ ਸਪੈਸ਼ਲ ਜਿਹੜਾ ਹੈਗਾ ਜਿਹੜੇ ਨਸ਼ਾ ਕਰਨ ਵਾਲਿਆਂ ਨੂੰ ਨਸ਼ਾ ਛੁਡਾਉਣ ਦੀ ਟ੍ਰੇਨਿੰਗ ਦੇ ਲੈਣ ਜਾਣਗੇ। ਇੱਕ ਹਫ਼ਤੇ ਦੀ ਟ੍ਰੇਨਿੰਗ ਹੋਇਆ ਕਰੇਗੀ ਉਹਨਾਂ ਦੀ। ਤੇ ਇਹ ਸਾਰੇ ਜਿੰਨੇ ਸਾਡੇ ਡਾਕਟਰਸ ਆ, ਨਰਸਸ ਆ, ਜਿਹੜੇ ਨਸ਼ਾ ਛੁਡਾਉਣ ਛੁਡਾਉਣ ਦਾ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਸਪੈਸ਼ਲਾਈਜ਼ਡ ਟ੍ਰੇਨਿੰਗ ਦਵਾਈ ਜਾਏਗੀ। ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੀ ਪੰਜਾਬ ਗੌਰਮੈਂਟ ਹੈ, ਉਹਨਾਂ ਨੇ ਜਿਸ ਤਰ੍ਹਾਂ ਬਹੁਤ ਸਾਰੇ ਤੁਹਾਨੂੰ ਮੈਂ ਸਕਿੱਲ ਡਿਵੈਲਪਮੈਂਟ ਦਾ ਦੱਸਿਆ, ਖੇਤੀਬਾੜੀ ਯੂਨੀਵਰਸਿਟੀ ਦੇ ਨਾਲ, ਆਈ ਆਈ ਟੀਜ਼ ਦੇ ਨਾਲ ਔਰ ਇੰਡਸਟਰੀਜ਼ ਦੇ ਨਾਲ ਲੇਜ਼ਨ ਕਰਕੇ ਜਿਹੜੀ ਸਰਕਾਰ ਹੈ, ਉਹ ਮੁਕੰਮਲ ਤੌਰ ਤੇ ਸਾਰੇ ਵਿੰਗ ਸਰਕਾਰ ਦੇ ਇੰਡਸਟਰੀ ਨੂੰ ਪੁੱਛ ਰਿਹਾ ਕਿ ਤੁਹਾਨੂੰ ਕਿਹੜੇ ਬੰਦੇ ਚਾਹੀਦੇ ਆ। ਉਹ ਕਹਿੰਦੇ ਸਾਨੂੰ ਪਲੰਬਰ ਚਾਹੀਦੇ ਆ, ਸਾਨੂੰ ਫਿਟਰ ਚਾਹੀਦੇ ਆ, ਸਾਨੂੰ ਇਲੈਕਟ੍ਰੀਸ਼ੀਅਨ ਚਾਹੀਦੇ ਆ, ਸਾਨੂੰ ਮਸ਼ੀਨ ਮਕੈਨਿਕ ਚਾਹੀਦੇ ਆ। ਉਹ ਵਾਲੀਆਂ ਟ੍ਰੇਨਿੰਗ ਅਸੀਂ ਉਹਨਾਂ ਲੋਕਾਂ ਨੂੰ ਦਵਾ ਰਹੇ ਹਾਂ ਔਰ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਫੈਮਿਲੀਜ਼ ਦੇ ਨਾਲ ਮਿਲ ਕੇ, ਤਾਂ ਕਿ ਜਿਹੜਾ ਬੰਦਾ ਸਾਡੇ ਕੋਲ ਆਏਗਾ, ਜਿਹੜਾ ਬੰਦਾ ਨਸ਼ ਨਸ਼ਾ ਕਰਦਾ, ਉਹਨੂੰ ਨਸ਼ਾ ਛੁਡਾ ਕੇ, ਕੰਮ ਸਿਖਾ ਕੇ ਔਰ ਉਸ ਤੋਂ ਬਾਅਦ ਉਹਨੂੰ ਕਿਸੇ ਨਾ ਕਿਸੇ ਕੰਮ 'ਤੇ ਲਾ ਕੇ ਉਹਨੂੰ ਕੋਈ ਨਾ ਕੋਈ ਲੋਨ ਦਵਾਵਾਂਗੇ। ਜਿਵੇਂ ਖੇਤੀਬਾੜੀ ਦੀ ਮੈਂ ਗੱਲ ਕਰਾਂ, ਉਹਨਾਂ ਦੇ ਵਿੱਚ ਜੇ ਕੋਈ ਬੰਦਾ ਖੁੰਬਾਂ ਦੀ ਖੇਤੀ ਕਰਨਾ ਚਾਹੁੰਦਾ, ਕੋਈ ਬੰਦਾ ਡਰੈਗਨ ਫਰੂਟ ਦੀ ਖੇਤੀ ਕਰਨਾ ਚਾਹੁੰਦਾ, ਕੋਈ ਬੰਦਾ ਟਰੈਕਟਰ ਮਕੈਨਿਕ ਬਣਨਾ ਚਾਹੁੰਦਾ, ਸੋ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਸ ਮਹਿਕਮੇ ਦੇ ਆ ਪੰਜ ਲੱਖ ਤੋਂ ਲੈ ਕੇ ਪੱਚੀ ਲੱਖ ਰੁਪਏ ਦਾ ਉਹਨਾਂ ਨੂੰ ਲੋਨ ਮਿਲਦਾ, ਜਿਹਦੇ ਵਿੱਚੋਂ ਇੱਕ ਸਬਸਿਡੀ ਦਾ ਕੰਪੋਨੈਂਟ ਹੁੰਦਾ ਜਿਹੜਾ ਮਾਫ ਹੋ ਜਾਂਦਾ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਜਿਹੜੇ ਸਾਡੇ ਜਿੰਨਾ ਵੀ ਮੈਡੀਕਲ ਸਟਾਫ ਆ ਉਹਨਾਂ ਨੂੰ। ਤੇ ਇੱਕ ਦੂਜਾ ਇਹਦਾ ਐਜੂਕੇਸ਼ਨ, ਜਿਹੜੇ ਮੈਂ ਸਾਰੇ ਪੰਜਾਬ ਦੇ ਜਿੰਨੇ ਡੀ ਐਡਿਕਸ਼ਨ ਜਿੰਨੇ ਵੀ ਸੈਂਟਰ ਆ ਉਹਨਾਂ ਦਾ ਦੌਰਾ ਕਰਕੇ ਆਇਆ, ਬਹੁਤ ਸਾਰੇ ਜਿਹੜੇ ਬੱਚੇ ਸੀ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਨਸ਼ਾ ਲੈਣਾ ਸਕੂਲ ਵਿੱਚ ਸ਼ੁਰੂ ਕੀਤਾ ਸੀ। ਸਕੂਲ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਵੇਪ, ਤੁਸੀਂ ਵੇਪਿੰਗ ਸੁਣਿਆ ਹੋਣਾ, ਵੇਪਸ ਹੁੰਦੇ ਆ ਜਿਹੜੇ ਇੱਕ ਨਸ਼ੇ ਦਾ ਹੁੰਦਾ ਲਾਈਟਰ ਦੀ ਤਰ੍ਹਾਂ, ਔਰ ਈ ਸਿਗਰਟ ਸੁਣਿਆ ਹੋਣਾ ਤੁਸੀਂ, ਜੋ ਤੁਹਾਡੇ ਧਿਆਨ 'ਚ ਨਹੀਂ ਹੋਣਾ, ਇੱਕ ਜਿਹੜੀਆਂ ਜਿਹਨੂੰ ਆਪਾਂ ਐਨਰਜੀ ਡਰਿੰਕਸ ਕਹਿ ਦਿੰਦੇ ਆ, ਸਟਿੰਗ ਹੈ ਉਹਦੇ 'ਚ, ਹੈਲ ਹੈ, ਰੈੱਡ ਬੁੱਲ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਜੋ ਕਿ ਅਠਾਰਾਂ ਸਾਲ ਦੇ ਬੱਚੇ ਤੋਂ ਨੀਚੇ ਵਾਲਿਆਂ ਲਈ ਪ੍ਰੋਹਿਬਿਟਡ ਹੈ, ਕਿਉਂਕਿ ਉਹਦੇ ਵਿੱਚ ਕੈਫੀਨ ਦਾ ਕੰਟੈਂਟ ਬਹੁਤ ਹਾਈ ਆ। ਉੱਥੋਂ ਸ਼ੁਰੂ ਕਰਦੇ ਆ। ਇੱਕ ਸਟ੍ਰਾਬੇਰੀ ਦਾ ਨਾਂ ਸੁਣਿਆ ਹੋਣਾ, ਪਿੱਛੇ ਜੇ ਚੰਡੀਗੜ੍ਹ 'ਚ ਆਇਆ ਸੀ ਉਹ, ਅਤੇ ਵੇਪਿੰਗ ਤੁਸੀਂ ਸੁਣਿਆ ਹੋਇਆ, ਜਿਹੜਾ ਤੁਹਾਡਾ ਈ ਸਿਗਰਟ ਦਾ ਸੁਣਿਆ ਹੋਇਆ। ਇਹ ਸਾਰੇ ਵੀ ਔਨਲਾਈਨ ਫਾਰਮੇਸੀ ਦੇ ਮਤਲਬ ਉਹ ਲੋਕ ਮੰਗਾ ਲੈਂਦੇ ਆ, ਬੱਚੇ ਅੱਜ ਕੱਲ੍ਹ ਜਿਹੜੇ ਹੈਗੇ ਆ। ਤੇ ਇਹਦੇ ਵਾਸਤੇ ਵੀ ਅਸੀਂ ਯੂਨੀਅਨ ਮਿਨਿਸਟਰੀ ਨੂੰ ਲਿਖਿਆ ਹੈਗਾ ਕਿ ਇਹ ਸਾਰੀ ਜਿਹੜੀ ਆਨਲਾਈਨ ਫਾਰਮੇਸੀ ਆ, ਇਹਨੂੰ ਰੈਗੂਲੇਟ ਕੀਤਾ ਜਾਵੇ ਤੇ ਐਨਰਜੀ ਡਰਿੰਕਸ ਹੈ, ਸਕੂਲਾਂ ਦੇ ਵਿੱਚ ਬੈਨ ਹੋਣੀਆਂ ਚਾਹੀਦੀਆਂ ਇਹ। ਤੇ ਅਸੀਂ ਆਪਣੇ ਲੈਵਲ ਤੇ ਵੀ ਜਿਸ ਤਰ੍ਹਾਂ ਸਿਗਰਟਸ ਬੈਨਡ ਹੈਗੀਆਂ ਸਕੂਲਾਂ ਵਿੱਚ, ਉਹਨਾਂ ਦੀ ਵਿਸਿਨਿਟੀ ਵਿੱਚ, ਧਾਰਮਿਕ ਜਗ੍ਹਾ ਤੇ, ਇਸੇ ਤਰ੍ਹਾਂ ਜਿਹੜੀਆਂ ਐਨਰਜੀ ਡਰਿੰਕਸ ਆ। ਔਰ ਮੈਂ ਪੇਰੈਂਟਸ ਨੂੰ ਅਪੀਲ ਕਰਦਾ ਕਿ ਮਾਂ-ਬਾਪ ਨੂੰ ਪਤਾ ਨਹੀਂ ਹੁੰਦਾ, ਉਹ ਘਰ ਦੇ ਵਿੱਚ ਵੀ ਐਨਰਜੀ ਡਰਿੰਕਸ ਰੱਖਦੇ ਆ, ਬੱਚੇ ਲੈਂਦੇ ਆ, ਫਿਰ ਉਹ they are highly addictive. ਤੇ ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਜਿਹੜੀਆਂ ਆਪਣੀਆਂ ਟ੍ਰੈਡੀਸ਼ਨਲ ਡਰਿੰਕਸ ਆ, ਉਹ ਯੂਜ਼ ਕਰਨ। ਜੇ ਤੁਸੀਂ ਕੋਈ ਫਰੂਟ ਲੈਣ ਬੱਚੇ, ਕੋਈ ਫਰੂਟ ਜੂਸ ਲੈਣ, ਜਾਂ ਕੋਈ ਜਿਹੜੀ ਜਿਹੜਾ ਤੁਹਾਡਾ ਕੋਈ ਵੀ ਲੱਸੀ ਹੈ ਆਪਣੇ ਜਾਂ ਨਿੰਬੂ ਪਾਣੀ ਹੈ, ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਡਰਿੰਕਸ ਆ, ਉਹ ਲੈਣੀਆਂ ਚਾਹੀਦੀਆਂ। ਜਿਹੜੀਆਂ ਐਨਰਜੀ ਡਰਿੰਕਸ ਹੈ, they are highly addictive ਔਰ ਇਹਦੇ ਨਾਲ ਬੱਚੇ ਦਾ ਹਾਰਟ ਅਟੈਕ, ਹਾਰਟ ਰੇਟ ਵੱਧਦਾ ਹੈ, ਬੱਚੇ ਦੇ ਵਿੱਚ ਐਂਗਜ਼ਾਇਟੀ ਵੱਧਦੀ ਹੈ। ਇੱਕ ਵਾਰੀ ਤਾਂ ਬੱਚੇ ਨੂੰ ਬੈਟਰ ਫੀਲ ਹੁੰਦਾ ਉਹ, ਲੇਕਿਨ ਉਹ ਬ੍ਰੇਨ ਨੂੰ ਤੇ ਹਾਰਟ ਨੂੰ, ਸਰਕੂਲੇਟਰੀ ਸਿਸਟਮ ਨੂੰ ਡੈਮੇਜ ਕਰਦੇ ਆ ਇਨ ਦਾ ਲੌਂਗ ਰਨ। ਤੇ ਇਹ ਇਹਨਾਂ ਤੋਂ ਔਰ weight ਵੱਧਦਾ, ਉਹਦੇ ਨਾਲ ਓਬੈਸਿਟੀ ਹੁੰਦੀ ਹੈ, ਓਬੈਸਿਟੀ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਸੋ ਅਸੀਂ ਸਕੂਲਾਂ ਦੇ ਉੱਤੇ ਖਾਸ ਕਰਕੇ ਜਿਹੜੇ ਸਾਡੇ ਸਕੂਲ ਹੈਲਥ ਦੇ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਫੋਕਸ ਕਰ ਰਹੇ ਹਾਂ ਤਾਂ ਕਿ ਨਵੇਂ ਬੱਚੇ ਸ਼ੁਰੂ ਨਾ ਕਰਨ, ਉਹਨਾਂ ਦਾ ਨੰਬਰ ਘਟਣਾ ਸ਼ੁਰੂ ਹੋਵੇ। ਤੇ ਦੂਜਾ ਸਾਡਾ ਮੇਨ ਹੈਗਾ ਕਿ ਜਿਹੜੇ ਬੰਦੇ ਇੰਜੈਕਸ਼ਨ ਲਗਾਉਂਦੇ ਆ, ਉਹਦੇ ਨਾਲ ਉਹਨਾਂ ਨੂੰ ਕਾਲਾ ਪੀਲੀਆ ਔਰ ਏਡਸ ਦੀਆਂ ਬਿਮਾਰੀਆਂ ਲੱਗ ਰਹੀਆਂ, ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਅਸੀਂ ਉਹਦਾ ਵਾਸਤੇ ਬੰਦੋਬਸਤ ਕੀਤਾ ਕਿ ਇੱਕ ਲਿਕੁਇਡ ਮੈਥਡੋਨ ਸ਼ੁਰੂ ਕਰ ਰਹੇ ਹਾਂ। ਉਹ ਟੀਕੇ ਦੀ ਤਰ੍ਹਾਂ ਇਫੈਕਟਿਵ ਹੁੰਦਾ, ਬਟ ਉਹਦੇ ਨਾਲ ਕਾਲਾ ਪੀਲੀਆ ਦੂਜਾ ਨਹੀਂ ਹੁੰਦਾ। ਫਿਰ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਉਣਾ, ਹਾਰਮ ਰਿਡਕਸ਼ਨ ਕਮੇਟੀਆਂ ਬਣਾ ਕੇ, ਸੁਸਾਇਟੀ ਦੇ ਨਾਲ ਲੈ ਕੇ, ਫੈਮਿਲੀ ਕਾਉਂਸਲਿੰਗ ਔਰ ਕਮਿਊਨਿਟੀ ਦੇ ਵਿੱਚ ਸਪੋਰਟ ਗਰੁੱਪ। ਇੱਕ ਜਿੱਥੇ ਵੀ ਸਾਡਾ ਡੀ ਐਡਿਕਸ਼ਨ ਸੈਂਟਰ ਹੈ ਜਾਂ ਰੀਹੈਬ ਸੈਂਟਰ ਹੈ, ਉੱਥੇ ਅਲਕੋਹਲਿਕ ਅਨੋਨਿਮਸ ਔਰ ਨਾਰਕੋਟਿਕ ਅਨੋਨਿਮਸ, ਇਹਦੇ ਅਸੀਂ ਜਿਹੜਾ ਸਪੋਰਟ ਗਰੁੱਪਸ ਬਣਾ ਰਹੇ ਹਾਂ ਉਹਨਾਂ ਦੇ ਸੁਸਾਇਟੀ ਦੇ ਵਿੱਚ। ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ, ਛੱਡ ਗਏ ਸੀ, ਜਾਂ ਜਿਹੜੇ ਕੋਈ ਸਪੋਰਟਸ ਪਰਸਨ ਹੈ ਜਾਂ ਕੋਈ ਐਕਸ ਸਰਵਿਸਮੈਨ ਹੈ, ਜਿਹੜੇ ਵੈਸੇ ਵੀ ਇਹਦੇ 'ਚ ਕੰਮ ਕਰਨਾ ਚਾਹੁੰਦੇ ਆ, ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਾਰਿਆਂ ਦੇ ਨਾਲ ਅਸੀਂ ਹਰ ਜਗ੍ਹਾ ਤੇ ਇੱਕ ਸਪੋਰਟ ਗਰੁੱਪ ਬਣਾ ਰਹੇ ਹਾਂ ਤਾਂ ਕਿ ਜਿਹੜਾ ਸਟਿਗਮਾ ਹੈਗਾ, ਲੋਕ ਸ਼ਰਮ ਦੇ ਮਾਰੇ ਨਹੀਂ ਜਾਂਦੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਤੇ ਉਹ ਸਾਡੀ ਸਾਡੇ ਕੋਲ ਆਉਣ, ਸਾਡੀਆਂ ਸਰਵਿਸਿਜ਼ ਲੈਣ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਸਪੋਰਟ ਗਰੁੱਪ ਵੀ ਹਰ ਜਗ੍ਹਾ ਤੇ ਬਣਾ ਰਹੇ ਹਾਂ। ਸੋ ਇਹ ਮਲਟੀ ਪ੍ਰੋਂਗ ਸਟ੍ਰੈਟਜੀ ਆ ਹਾਰਮ ਰਿਡਕਸ਼ਨ ਵਾਸਤੇ। ਜਿਸ ਤਰ੍ਹਾਂ ਮੈਂ ਕਿਹਾ, ਸਪੋਰਟ ਗਰੁੱਪ ਬਣਾਵਾਂਗੇ, ਜਿਹੜੇ ਇੰਜੈਕਟਿੰਗ ਡਰੱਗਸ ਯੂਜ਼ਰ ਆ, ਉਹਨਾਂ ਨੂੰ ਓਰਲ ਮੈਡੀਕੇਸ਼ਨ ਤੇ ਲੈ ਕੇ ਆਵਾਂਗੇ ਔਰ ਉਸ ਤੋਂ ਬਾਅਦ ਡੀ ਐਡਿਕਸ਼ਨ ਕਰਾਂਗੇ, ਸਕਿੱਲ ਡਿਵੈਲਪਮੈਂਟ ਕਰਾਂਗੇ। ਤੇ ਸਿਮਿਲਰਲੀ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ, ਚਾਹੇ ਉਹਨਾਂ ਨੂੰ ਉਹ ਮਤਲਬ ਪੰਜਾਬ ਛੱਡ ਕੇ ਭੱਜਣਗੇ ਜਾਂ ਉਹ ਇਹ ਧੰਦਾ ਛੱਡਣਗੇ ਜਾਂ ਪੰਜਾਬ ਛੱਡਣਗੇ ਜਾਂ ਜੇਲ੍ਹ 'ਚ ਹੋਣਗੇ, ਤੇ ਹੋ ਸਕਦਾ ਕਿ ਉਹ ਸ਼ਮਸ਼ਾਨ ਦੇ ਵਿੱਚ ਹੋਣ। ਤੇ ਬੜਾ ਕਲੀਅਰ ਮੈਸੇਜ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੀ ਸਰਕਾਰ ਨੇ ਦਿੱਤਾ ਹੈਗਾ ਕਿ ਨਸ਼ਿਆਂ ਦੀ, ਕ੍ਰਾਈਮ ਦੀ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਇਹ ਜਿੰਨੇ ਬੰਦੇ ਵੀ ਮਾੜੇ ਕੰਮ ਕਰਦੇ ਆ, ਉਹ ਪੰਜਾਬ 'ਚ ਨਹੀਂ ਹੋਣਗੇ ਔਰ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਕਿਸੇ ਮਜਬੂਰੀ ਕਰਕੇ ਇਸ ਦਲਦਲ ਦੇ ਵਿੱਚ ਫਸੇ ਹੋਏ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਕਰਕੇ ਇਸ ਤੋਂ ਬਾਹਰ ਕੱਢਾਂਗੇ।
सर, एक
ਸਰ, ਚੈੱਕ ਕਿਵੇਂ ਰੱਖੋਗੇ ਸਕੂਲਾਂ ਦੇ ਵਿੱਚ, ਔਰ ਜੇ ਕੋਈ ਸਕੂਲ ਇਹੋ ਜਿਹੀਆਂ ਚੀਜ਼ਾਂ ਰੱਖਦੇ ਨੇ ਤਾਂ ਉਹਨਾਂ ਤੇ ਕੀ ਕੀ ਕਾਰਵਾਈ ਕਰੋਗੇ?
ਉਹਨਾਂ ਤੇ ਬਿਲਕੁਲ ਜੀ, ਉਹਨਾਂ ਨੂੰ ਪਹਿਲੇ ਦਾ ਫਸਟ ਸਟੈਪ ਸਾਡਾ ਹੈਗਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਸ਼ੁਰੂ ਕਰ ਰਹੇ ਹਾਂ। ਪਹਿਲਾਂ ਅਸੀਂ ਪੰਦਰਾਂ ਦਿਨ ਸਾਰੇ ਸਕੂਲਾਂ ਦੇ ਵਿੱਚ, ਜਿਵੇਂ ਦੱਸਿਆ ਵੀ ਦੋ ਸੌ ਪਚਾਨਵੇਂ ਅਸੀਂ ਜਿੰਨੇ ਸਾਡੇ ਡਾਕਟਰ ਹੈਗੇ ਆ, ਉਹਨਾਂ ਦੀ ਐਜੂਕੇਸ਼ਨ ਕਰਤੀ ਆ। ਉਹ ਜਾ ਕੇ ਐਜੂਕੇਟ ਕਰਨਗੇ, ਜਿਹੜੀਆਂ ਉਹਨਾਂ ਦੀਆਂ ਪੇਰੈਂਟ ਟੀਚਰ ਮੀਟਿੰਗਸ ਹੋਣਗੀਆਂ, ਉੱਥੇ ਐਜੂਕੇਸ਼ਨ ਕਰਨਗੇ। ਲੇਕਿਨ ਜੇ ਉਸ ਤੋਂ ਬਾਅਦ ਜਿਹੜਾ ਸਕੂਲ ਹੈ ਕੋਈ ਉਹਨੂੰ ਵਾਇਲੇਟ ਕਰੇਗਾ, ਫਿਰ ਉਹਨਾਂ ਤੇ ਐਕਸ਼ਨ ਹੋਏਗਾ।
सर, एक किसानों को बुलाया गया था मीटिंग करने के लिए, लेकिन उन्होंने मना कर दिया कि उन्होंने कहा।